ਤੁਹਾਨੂੰ ਇਹ ਬੇਹੱਦ ਪਸੰਦ ਆਵੇਗੀ ਤੇ ਸੁਣਨ ਤੋਂ ਬਾਅਦ ਆਪਣੇ ਕਮੈਂਟ ਲਿਖਣਾ ਨਾ ਭੁੱਲਿਓ। ਦਿੱਲੀ ਹਵਾਈ ਅੱਡੇ ਤੇ ਪੁੱਤਰ ਨੂੰ ਵਿਦਾ ਕਰਕੇ ਮੈਂ ਸਕਾਰਪੀਓ ਗੱਡੀ 'ਚ ਆਣ ਬੈਠਿਆ। ਪੁੱਤਰ ਸਾਹਮਣੇ ਮਨ ਨੂੰ ਮਾਰੀ ਹੋਈ ਗੰਢ ਗੱਡੀ 'ਚ ਬੈਠਦਿਆਂ ਹੀ ਢਿੱਲੀ ਹੋ ਗਈ। ਇਵੇਂ ਲੱਗਦਾ ਸੀ ਜਿਵੇਂ ਕੈਨੇਡਾ ਕਾਲਜਾ ਕੱਢ ਕੇ ਲੈ ਗਿਆ ਹੋਵੇ। ਧੁਰ ਅੰਦਰ ਤੱਕ ਬਿਲਕੁਲ ਖਾਲੀ ਸਾਂ ਮੈਂ। ਜੇਕਰ ਕੁਝ ਅੰਦਰ ਸੀ ਵੀ ਤਾਂ ਹੌਕੇ ਹੀ ਸਾਂ। ਮਨ ਦਾ ਉਬਾਲ ਹੰਝੂ ਬਣ ਅੱਖਾਂ ਰਾਹੀਂ ਬਾਹਰ ਆਉਣ ਲੱਗਾ। ਡਰਾਈਵਰ ਮੇਰਾ ਪੁਰਾਣਾ ਵਿਦਿਆਰਥੀ ਸੀ। ਗੱਡੀ ਨੂੰ ਚਾਬੀ ਲਾਉਂਦਿਆਂ ਉਸਨੇ ਹਲਕੀ ਜਿਹੀ ਧੌਣ ਪਿੱਛੇ ਨੂੰ ਭੁਆ ਕੇ ਪੁੱਛਿਆ, "ਚੱਲੀਏ ਸਰ ਜੀ ਹੁਣ?" "ਹੂੰ।" ਮੇਰੇ ਭਰੇ ਹੋਏ ਮਨ ਚੋਂ ਸਿਰਫ ਇੱਕ ਸ਼ਬਦ ਹੀ ਮਸਾਂ ਨਿਕਲਿਆ। ਗੱਡੀ ਜੀਟੀ ਰੋਡ ਤੇ ਦੌੜਦਿਆਂ ਦਿੱਲੀ ਦੇ ਭਾਰੀ ਭਰਕਮ ਬਾਜ਼ਾਰਾਂ ਨੂੰ ਪਿੱਛੇ ਧੱਕਦੀ ਹੋਈ ਕਿਲੋਮੀਟਰਾਂ ਨੂੰ ਖਾਣ ਲੱਗੀ। ਚੌਂਕਾਂ ਚੌਰਾਹਿਆਂ 'ਚ ਲੋਕਾਂ ਦੀ ਬੇਤਹਾਸ਼ਾ ਭੀੜ ਤੇ ਗੱਡੀਆਂ ਮੋਟਰਾਂ ਦੀਆਂ ਆਵਾਜ਼ਾਂ ਕਾਰਨ ਪੈਦਾ ਹੋਏ ਸ਼ੋਰ ਸ਼ਰਾਬੇ ਕਰਕੇ ਅਸ਼ਾਂਤੀ ਵਾਲਾ ਮਾਹੌਲ ਸੀ, ਪਰ ਅੰਦਰ ਗੱਡੀ ਵਿੱਚ ਬਿਲਕੁਲ ਸ਼ਾਂਤੀ ਪਸਰੀ ਹੋਈ ਸੀ। ਅਸੀਂ ਰਸਤੇ ਵਿੱਚ ਦੋ ਕੁ ਥਾਈਂ ਰੁਕੇ। ਇੱਕ ਥਾਂ ਰੋਟੀ ਖਾਧੀ ਤੇ ਇੱਕ ਥਾਂ ਚਾਹ ਪਾਣੀ ਪੀਤਾ। ਡਰਾਈਵਰ ਨੇ ਗੱਡੀ 7 ਘੰਟਿਆਂ 'ਚੋਂ ਹੀ ਹੁਸ਼ਿਆਰਪੁਰ ਘਰ ਦੇ ਦਰ ਮੂਹਰੇ ਆਣ ਲਾਈ। ਆਹ ਕੀ? ਗੇਟ ਨੂੰ ਤਾਂ ਮਣ ਪੱਕੇ ਦਾ ਜਿੰਦਰਾ ਲੱਗਾ ਹੋਇਆ। ਪਤਾ ਨਹੀਂ ਕਿਹਦੇ ਘਰੇ ਜਾ ਕੇ ਬੈਠੀ ਹੋਣੀ ਹੈ ਰੇਨੂ। ਆਪਣੇ ਮਨ ਨਾਲ ਹੀ ਗੱਲੀਂ ਪਏ ਨੇ ਮੈਂ ਪੈਂਟ ਦੀ ਪਿਛਲੀ ਜੇਬ 'ਚੋਂ ਬਟੂਆ ਕੱਢਿਆ ਤੇ 5-500 ਦੇ ਨੋਟ ਗਿਣ ਕੇ ਡਰਾਈਵਰ ਦੀ ਹਥੇਲੀ ਤੇ ਧਰ ਦਿੱਤੇ। ਉਸਨੇ ਬਿਨਾਂ ਗਿਣੇ 500 ਦਾ ਨੋਟ ਮੈਨੂੰ ਵਾਪਸ ਕਰਦਿਆਂ ਕਿਹਾ, "ਸਰ ਜੀ, 500 ਤੁਸਾਂ ਵੱਧ ਦੇਤਾ।" ਪੈਸੇ ਸ਼ਾਇਦ ਉਸਨੇ ਮੇਰੇ ਹੱਥਾਂ ਵਿੱਚ ਹੀ ਗਿਣ ਲਏ ਸਨ। "ਨਹੀਂ ਬੇਟਾ, ਇਹ ਤੇਰਾ ਇਨਾਮ ਏ। ਤੂੰ ਗੱਡੀ ਵਧੀਆ ਚਲਾਈ ਤੇ ਸਮੇਂ ਸਿਰ ਵਾਪਸ ਵੀ ਲੈ ਆਇਆ।" ਸੁਣ ਕੇ ਡਰਾਈਵਰ ਦੇ ਚਿਹਰੇ ਤੇ ਖੇੜਾ ਜਿਹਾ ਆ ਗਿਆ। ਉਸਨੇ ਗੱਡੀ ਦਾ ਗੇਅਰ ਪਾਇਆ ਤੇ ਧੰਨਵਾਦ ਕਰਕੇ ਆਰਾਮ ਨਾਲ ਗੱਡੀ ਤੋਰਦਾ ਹੋਇਆ ਚਲਾ ਗਿਆ। ਮੈਂ ਆਲੇ ਦੁਆਲੇ ਝਾਤੀ ਮਾਰੀ, ਮਤਾਂ ਰੇਨੂ ਕਿਧਰੇ ਆਉਂਦੀ ਹੋਈ ਨਜ਼ਰੀਂ ਪੈ ਜਾਵੇ। ਉਹਨੂੰ ਨਾ ਆਉਂਦੀ ਦੇਖ ਕੇ ਬਟੂਏ ਦੀ ਅੰਦਰਲੀ ਜੇਬ 'ਚੋਂ ਚਾਬੀ ਕੱਢੀ ਤੇ ਜਿੰਦਰੇ ਦੇ ਢਿੱਡ 'ਚ ਘੁਮਾ ਕੇ ਗੇਟ ਖੋਲ੍ਹਿਆ। ਗੇਟ ਨੂੰ ਅਰਲ ਲਾ ਕੇ ਅੰਦਰ ਲਾਬੀ 'ਚ ਡੱਠੀ ਹੋਈ ਕੁਰਸੀ ਤੇ ਆਣ ਡਿੱਗਾ। ਬਿਨਾਂ ਬੂਟ ਲਾਹਿਆਂ ਸਾਹਮਣੇ ਪਏ ਦੀਵਾਨ ਤੇ ਇੱਕ ਕੋਨੇ ਤੇ ਲੱਤਾਂ ਪਸਾਰ ਲਈਆਂ। ਦੋਵਾਂ ਹੱਥਾਂ ਨਾਲ ਗਿੱਚੀ ਕੋਲ ਕੁੜਿੰਗੀ ਜਿਹੀ ਬਣਾ ਕੇ ਅੱਖਾਂ ਮੁੰਦ ਕਰ ਲਈਆਂ। 10-15 ਮਿੰਟਾਂ ਬਾਅਦ ਗੇਟ ਦੇ ਖੜਕਣ ਤੇ ਉਵੇਂ ਅਰਲ ਲਾਉਣ ਦੀ ਆਵਾਜ਼ ਆਈ। ਰੇਨੂ ਹੀ ਹੋਣੀ ਆ ਬਾਰੇ ਸੋਚ ਕੇ ਮੈਂ ਉਵੇਂ ਟਿਕਿਆ ਰਿਹਾ। ਸਮਾਂ ਸਵੇਰ ਦੇ 11 ਕੁ ਵਜੇ ਦਾ ਸੀ। ਮਾਰਚ ਦੇ ਪਹਿਲੇ ਪੰਦਰਵਾੜੇ ਵਿੱਚ ਹੀ ਸੂਰਜ ਦੀਆਂ ਕਿਰਨਾਂ ਅਪ੍ਰੈਲ ਮਹੀਨੇ ਵਰਗੀ ਤਿੱਖੜੀ ਭਾ ਮਾਰ ਰਹੀਆਂ ਸਨ। ਜਾਲੀ ਵਾਲਾ ਦਰਵਾਜ਼ਾ ਖੋਲ੍ਹ ਕੇ ਅੰਦਰ ਆਉਂਦਿਆਂ ਹੀ ਰੇਨੂ ਤੜਫੀ, "ਓਹੋ, ਬੂਟ ਉਤਾਰ ਕੇ ਰਿਲੈਕਸ ਹੋ ਕੇ ਪੈ ਜਾਂਦੇ, ਐਡੀ ਦੂਰੋਂ ਥੱਕੇ ਟੁੱਟੇ ਆਏ ਹੋ।"
ਮੇਰੇ ਨੇੜੇ ਹੋ ਕੇ ਜਦੋਂ ਉਹ ਮੇਰਾ ਸਿਰ ਪਲੋਸਣ ਲੱਗੀ ਤਾਂ ਪਿਛਲੇ 7-8 ਘੰਟਿਆਂ ਤੋਂ ਬੰਨ੍ਹ ਕੇ ਰੱਖਿਆ ਮਨ ਪਿਘਲ ਗਿਆ ਤੇ ਅੱਖਾਂ ਘਰਾਲਾਂ ਵਾਂਗ ਵਗਣ ਲੱਗੀਆਂ। ਮਨ ਤਾਂ ਰੇਨੂ ਦਾ ਵੀ ਪਿਘਲ ਗਿਆ ਸੀ, ਪਰ ਮੈਨੂੰ ਧਰਵਾਸਾ ਦਿੰਦਿਆਂ ਤੇ ਆਪਣੀਆਂ ਹਥੇਲੀਆਂ ਨਾਲ ਮੇਰੇ ਹੰਝੂ ਪੂੰਝਦਿਆਂ ਉਹ ਕਹਿਣ ਲੱਗੀ, "ਏਦਾਂ ਥੋੜ੍ਹੀ ਮਨ ਹੌਲਾ ਕਰੀਦਾ। ਕੈਨੇਡਾ ਕਿਹੜਾ ਬਹੁਤ ਦੂਰ ਹੈ? ਨਾਲੇ ਇੰਨੇ ਸਾਧਨ ਨੇ ਹੁਣ ਤਾਂ, ਭਾਵੇਂ ਦਿਨ 'ਚ 20 ਵਾਰੀ ਗੱਲਾਂ ਕਰੀ ਜਾਓ ਨਵਜੋਤ ਨਾਲ। ਆਪਾਂ ਕਿੰਨਾ ਕੁ ਚਿਰ ਘਰੇ ਬੰਨ੍ਹ ਕੇ ਰੱਖ ਸਕਦੇ ਸੀ ਉਹਨੂੰ? ਆਖਰ ਕੰਮਾਂ ਕਾਰਾਂ ਲਈ ਤਾਂ ਨਿਕਲਣਾ ਪੈਣਾ ਹੀ ਸੀ ਨਾ ਘਰੋਂ। ਹੌਸਲਾ ਰੱਖੀਦਾ ਹੁੰਦਾ।" ਮੈਨੂੰ ਵਰਾ ਕੇ ਤੇ ਹੌਸਲਾ ਜਿਹਾ ਦੇ ਕੇ ਚੁੰਨੀ ਦੇ ਲੜ ਨਾਲ ਆਪਣੀਆਂ ਸਿੱਲ੍ਹੀਆਂ ਹੋਈਆਂ ਅੱਖਾਂ ਪੂੰਝਦਿਆਂ ਦੀਵਾਨ ਦੇ ਇੱਕ ਸਿਰੇ ਤੇ ਬੈਠਦਿਆਂ ਉਹ ਮੇਰੇ ਬੂਟ ਜੁਰਾਬਾਂ ਉਤਾਰਨ ਲੱਗੀ। ਮੈਨੂੰ ਪਤਾ ਸੀ ਕਿ ਉਹ ਮਾਨਸਿਕ ਤੌਰ ਤੇ ਮੇਰੇ ਨਾਲੋਂ ਜ਼ਿਆਦਾ ਤਕੜੀ ਹੈ। ਮੈਂ ਕੁਰਸੀ ਤੇ ਸਿੱਧਾ ਹੁੰਦਿਆਂ ਹੌਲੀ-ਹੌਲੀ ਆਪਣੇ ਆਪ ਨੂੰ ਸਹਿਜ ਕਰਨ ਲੱਗਾ। "ਮੇਰਾ ਵੀ ਦੇਖੋ ਨਾ, ਤੁਸੀਂ ਤਾਂ ਦੋਵੇਂ ਚਲੇ ਗਏ ਸੀ ਕੱਲ੍ਹ। ਮੈਂ ਸਾਰੀ ਰਾਤ ਪਾਸੇ ਮਾਰਦਿਆਂ ਲੰਘਾਈ ਕੱਲੀ ਨੇ। ਖਾਲੀ ਘਰ ਵੱਢ-ਵੱਢ ਖਾਣ ਨੂੰ ਆਉਂਦਾ ਸੀ ਮੈਨੂੰ। ਸਵੇਰੇ ਕੰਮ ਵੀ ਸਾਝਰੇ ਹੀ ਨਿਪਟਾ ਲਿਆ। ਪ੍ਰਵੀਨ ਕੇ ਗਈਓ ਸੀ। ਉਹਦੇ ਵੀ ਦੋ ਬੱਚੇ ਬਾਹਰ ਨੇ। ਉਹਦੇ ਨਾਲ ਗੱਲ ਕਰਕੇ ਮੇਰਾ ਮਨ ਥੋੜ੍ਹਾ ਹੌਲਾ ਹੋਇਆ। ਤੁਸੀਂ ਮੂੰਹ ਹੱਥ ਧੋ ਕੇ ਕੱਪੜੇ ਬਦਲ ਲਵੋ, ਮੈਂ ਚਾਹ ਬਣਾ ਕੇ ਲਿਆਉਣੀ ਆ, ਵਧੀਆ ਜਿਹੀ ਤੁਹਾਡੇ ਲਈ।" ਇੰਨਾ ਕਹਿੰਦਿਆਂ ਉਹ ਰਸੋਈ 'ਚ ਜਾ ਕੇ ਭਾਂਡਿਆਂ ਟੀਂਡਿਆਂ ਦੁਆਲੇ ਹੋ ਗਈ। ਬਾਹਰ ਗੇਟ ਤੇ ਠੱਕ-ਠੱਕ ਹੋਣ ਦੀ ਆਵਾਜ਼ ਆਈ। "ਕੌਣ?" ਰੇਨੂ ਨੇ ਰਸੋਈ ਵਿੱਚੋਂ ਹੀ ਉੱਚੀ ਸਾਰੀ ਆਵਾਜ਼ ਦਿੱਤੀ, ਪਰ ਬਾਹਰੋਂ ਕੋਈ ਹੁੰਗਾਰਾ ਨਾ ਆਇਆ। ਸਗੋਂ ਮਿੰਟ ਕੁ ਬਾਅਦ ਫਿਰ ਗੇਟ ਖੜਕਣ ਦੀ ਆਵਾਜ਼ ਆਈ। "ਦੇਖਿਓ ਤਾਂ ਭਲਾ ਬਾਹਰ ਕੌਣ ਏ? ਮੇਰੇ ਹੱਥ ਲਿੱਬੜੇ ਪਏ ਨੇ।" ਉਹ ਰਸੋਈ ਵਿੱਚੋਂ ਹੀ ਬੋਲੀ। ਮੈਂ ਚੱਪਲਾਂ 'ਚ ਪੈਰ ਅੜੋਂਕ ਕੇ ਬਾਹਰ ਗੇਟ ਵੱਲ ਔਲਿਆ। ਗੇਟ ਖੋਲ੍ਹਿਆਂ ਬਗੈਰ ਮੈਂ ਗੇਟ ਦੀਆਂ ਚੀਥਾਂ ਥਾਣੀਂ ਬਾਹਰ ਖੜ੍ਹੇ ਆਦਮੀ ਨੂੰ ਪਛਾਣਨ ਲੱਗਾ, ਪਰ ਉਹ ਮੇਰੀ ਪਛਾਣ 'ਚ ਨਾ ਆਇਆ। ਮੈਂ ਬਿਨਾਂ ਗੇਟ ਖੋਲ੍ਹਿਆਂ ਰੇਨੂ ਵਾਲਾ ਸ਼ਬਦ ਦੁਹਰਾਇਆ, "ਕੌਣ?" "ਮੈਂ ਤੁਹਾਡਾ ਦੋਸਤ ਅਮਿਤ, ਆਪਾਂ ਇਕੱਠੇ ਪੜ੍ਹੇ ਆਂ 12ਵੀਂ ਤੱਕ।" ਉਸ ਕੋਲੋਂ ਬਸ ਇੰਨਾ ਕੁ ਹੀ ਬੋਲ ਹੋਇਆ। ਗੌਰ ਦੇਣ ਤੇ ਜਦੋਂ ਉਹ ਮੇਰੀ ਪਛਾਣ 'ਚ ਆਇਆ ਤਾਂ ਮੈਂ ਗੇਟ ਖੋਲ੍ਹ ਕੇ ਬਾਹਰ ਆ ਗਿਆ। ਜਦੋਂ ਦੀ ਚੋਰ ਲੁਟੇਰਿਆਂ ਦੀ ਦਹਿਸ਼ਤ ਵਧੀ ਐ, ਆਪਾਂ ਪੁੱਛ ਪੜਤਾਲ ਕਰਕੇ ਹੀ ਗੇਟ ਖੋਲ੍ਹੀਦਾ। ਪਰ ਆਹ ਅਮਿਤ ਨੇ ਆਪਣਾ ਹਾਲ ਕੀ ਬਣਾਇਆ ਹੋਇਆ? ਕਲੀਨ ਸ਼ੇਵ ਮੁੰਡੇ ਦੇ ਗਿੱਠ-ਗਿੱਠ ਬੇਢੰਗੀ ਜਿਹੀ ਦਾੜ੍ਹੀ ਵਧੀ ਹੋਈ, ਮਿੱਟੀ ਘੱਟੇ ਨਾਲ ਲੱਥ-ਪੱਥ ਪੈਰ, ਪੈਰੀਂ ਘਸੀਆਂ ਜਿਹੀਆਂ ਚੱਪਲਾਂ, ਮੈਲ ਨਾਲ ਭਰੇ ਕੱਪੜਿਆਂ 'ਚੋਂ ਵੀ ਭੈੜੀ ਜਿਹੀ ਦੁਰਗੰਧ ਆ ਰਹੀ ਹੈ। ਐਵੇਂ ਲੱਗਦਾ ਜਿਵੇਂ ਮਹੀਨਾ ਭਰ ਤੋਂ ਨਹਾਤਾ ਹੀ ਨਾ ਹੋਵੇ। "ਅਮਿਤ, ਹਾਲ ਕੀ ਬਣਾਇਆ ਹੋਇਆ ਤੂੰ ਆਪਣਾ?" ਮੈਂ ਹੈਰਾਨ ਹੁੰਦਿਆਂ ਹੋਇਆਂ ਕਿਹਾ। "ਕੁਛ ਨਾ ਪੁੱਛ ਯਾਰ, ਬੜਾ ਭੈੜਾ ਵਕਤ ਸਿਰ ਤੇ ਆਣ ਪਿਆ ਏ। ਬੇਟਾ ਗੁਰਦੇ ਦੀ ਬਿਮਾਰੀ ਕਰਕੇ ਹਸਪਤਾਲ ਦਾਖਲ ਆ ਲੁਧਿਆਣੇ। ਰੋਟੀ ਟੁੱਕ ਤੋਂ ਵੀ ਆਵਾਜ਼ਾਰ ਹੋਏ ਪਏ ਆਂ। ਬਸ ਥੋੜ੍ਹੀ ਮਦਦ ਲਈ ਆਇਆ ਸਾਂ ਤੁਹਾਡੇ ਵੱਲ।"
ਉਹਦੀ ਹਾਲਤ ਦੇਖ ਕੇ ਮੈਨੂੰ ਉਸ ਦੀਆਂ ਗੱਲਾਂ ਤੇ ਯਕੀਨ ਨਹੀਂ ਸੀ ਹੋ ਰਿਹਾ। ਮੈਨੂੰ ਤਾਂ ਉਹਦੇ ਤੇ ਨਸ਼ਾ ਕਰਨ ਦਾ ਸ਼ੱਕ ਜਿਹਾ ਮਹਿਸੂਸ ਹੋਇਆ। ਦੇਖ ਅਮਿਤ, ਮਹੀਨੇ ਦੇ ਆਖਰੀ ਦਿਨ ਚੱਲ ਰਹੇ ਆ ਭਰਾਵਾ, ਖੀਸੇ ਤਾਂ ਸਾਡੇ ਵੀ ਖਾਲੀ ਨੇ। ਤੂੰ ਐਂ ਕਰ, ਜੇ ਇੰਨਾ ਹੀ ਤੰਗ ਏਂ ਤਾਂ ਮੈਂ ਤੈਨੂੰ ਸੌਦਾ ਪਵਾ ਦਿੰਨਾ ਜਿਸ ਦੁਕਾਨ ਤੋਂ ਸਾਡੇ ਘਰ ਆਉਂਦਾ। ਕਮ ਸੇ ਕਮ ਰੋਟੀ ਪਾਣੀ ਤਾਂ ਚੱਲੇ ਤੁਹਾਡਾ। ਨਹੀਂ ਨਹੀਂ, ਸੌਦਾ ਰਹਿਣ ਦੇ ਯਾਰ, ਮੈਂ ਲੁਧਿਆਣੇ ਪਹੁੰਚਣਾ, ਮੈਨੂੰ 2000 ਰੁਪਏ ਨਗਦ ਚਾਹੀਦੇ ਨੇ, ਛੇਤੀ ਮੋੜ ਦਿਆਂਗਾ। ਯਾਰ, ਹੈ ਹੀ ਨਹੀਂ ਮੇਰੇ ਕੋਲ ਇਸ ਵਕਤ, ਮੈਂ ਤਾਂ ਪਹਿਲਾਂ ਹੀ ਲੋਕਾਂ ਤੋਂ ਫੜ ਫੜਾ ਕੇ ਮੁੰਡੇ ਨੂੰ ਬਾਹਰ ਭੇਜ ਕੇ ਆਇਆ। ਪਰ ਅਮਿਤ ਤਾਂ ਤਰਲੇ ਮਿੰਨਤਾਂ ਕਰਦਾ ਹੋਇਆ ਮੇਰੇ ਪੈਰੀਂ ਪੈ ਗਿਆ। ਹਾੜੇ ਕੱਢਦਾ ਹੋਇਆ ਉਹ 500 ਤੇ ਆ ਗਿਆ। ਅੱਛਾ, ਮੇਰੇ ਕੋਲ ਇਸ ਵਕਤ ਤਾਂ 10-20 ਰੁਪਏ ਨੇ ਪਰਸ ਵਿੱਚ। ਤੂੰ ਐਂ ਕਰ, ਸ਼ਿਮਲਾ ਪਹਾੜੀ ਚੌਂਕ ਤੱਕ ਪਹੁੰਚ, ATM ਕੋਲ, ਮੈਂ ਤੇਰੇ ਮਗਰੇ ਆਇਆ ਹੁਣੇ ਹੀ। ਇੰਨਾ ਕਹਿ ਕੇ ਮੈਂ ਉਸ ਤੋਂ ਖਹਿੜਾ ਛੁਡਾ ਅੰਦਰ ਆਇਆ। ਆਪਣੇ ਇੱਕ ਸਾਂਝੇ ਦੋਸਤ ਨੂੰ ਅਮਿਤ ਬਾਰੇ ਪੁੱਛ ਪੜਤਾਲ ਕਰਨ ਲਈ ਫੋਨ ਮਿਲਾ ਲਿਆ। ਉਹ ਫੋਨ ਚੁੱਕਦਿਆਂ ਹੀ ਅੱਗੋਂ ਕਹਿਣ ਲੱਗਾ, ਅਖੇ ਬਾਕੀ ਗੱਲਾਂ ਛੱਡ, ਪਹਿਲਾਂ ਇਹ ਦੱਸ, ਤੂੰ ਉਹਨੂੰ ਕੋਈ ਪੈਸਾ ਧੇਲਾ ਤੇ ਨਹੀਂ ਦਿੱਤਾ? ਉਹ ਤਾਂ ਬਹੁਤ ਨਸ਼ੇ ਕਰਨ ਲੱਗ ਪਿਆ, ਬਚ ਕੇ ਰਹੀਂ, ਠੱਗ ਆ ਪੂਰਾ ਅਮਿਤ। ਮੈਂ ਉਹਦੇ ਕੋਲੋਂ ਫੋਨ ਨੰਬਰ ਲੈ ਕੇ ਅਮਿਤ ਦੇ ਘਰ ਵਾਲੀ ਨੂੰ ਫੋਨ ਮਿਲਾ ਲਿਆ। ਭਾਜੀ, ਮੈਂ 2 ਸਾਲ ਤੋਂ ਅਲੱਗ ਰਹਿ ਰਹੀ ਹਾਂ, ਦੋਵੇਂ ਬੱਚੇ ਮੇਰੇ ਕੋਲ ਨੇ। ਇਹਨੂੰ ਨਸ਼ਿਆਂ ਦੀ ਲਤ ਲੱਗ ਗਈ ਆ। ਦੋ ਤਿੰਨ ਵਾਰ ਨਸ਼ਾ ਛੁਡਾਊ ਕੇਂਦਰ ਦਾਖਲ ਕਰਾ ਕੇ ਵੀ ਦੇਖ ਚੁੱਕੇ ਹਾਂ, ਕੋਈ ਅਸਰ ਨਹੀਂ ਇਹਦੇ ਤੇ। ਨਸ਼ੇ ਦੀ ਤੋੜ ਪੂਰੀ ਕਰਨ ਲਈ ਲੋਕਾਂ ਤੋਂ ਪੈਸੇ ਮੰਗਦਿਆਂ ਕਦੇ ਮਾਂ ਪਿਓ ਨੂੰ ਮਾਰ ਦਿੰਦਾ ਤੇ ਕਦੇ ਸਾਨੂੰ ਹਸਪਤਾਲ ਪਾ ਦਿੰਦਾ। ਸਾਡਾ ਕੁਝ ਨਹੀਂ ਲੱਗਦਾ ਇਹ। ਤੁਸੀਂ ਆਪਣਾ ਆਪ ਬਚਾ ਕੇ ਰੱਖਿਓ। ਇੰਨਾ ਕਹਿੰਦਿਆਂ ਉਸਨੇ ਬਿਨਾਂ ਮੇਰਾ ਹੁੰਗਾਰਾ ਉਡੀਕਿਆਂ ਫੋਨ ਕੱਟ ਦਿੱਤਾ। ਮੈਂ ਅਮਿਤ ਦੇ ਮਗਰ ATM ਤੇ ਨਹੀਂ ਗਿਆ। ਨਸ਼ੇ ਕਾਰਨ ਉਜੜੇ ਘਰ ਦੀ ਦਾਸਤਾਨ ਸੁਣ ਕੇ ਬਿਮਾਰਾਂ ਵਾਂਗ ਆ ਕੇ ਕੁਰਸੀ ਤੇ ਬੈਠ ਗਿਆ। ਅੱਧੇ ਕੁ ਘੰਟੇ ਮਗਰੋਂ ਅਮਿਤ ਨੇ ਆ ਕੇ ਬੈਲ ਖੜਕਾ ਦਿੱਤੀ। ਗੁੱਸੇ ਨਾਲ ਭਰਿਆ ਪੀਤਾ ਮੈਂ ਬਿਨਾਂ ਜੁੱਤੀ ਪਾਇਆਂ ਗੇਟੋਂ ਬਾਹਰ ਆ ਕੇ ਉਹਦੇ ਦੁਆਲੇ ਹੋ ਗਿਆ। ਤੈਨੂੰ ਸ਼ਰਮ ਤਾਂ ਨਹੀਂ ਆਉਂਦੀ ਝੂਠ ਬੋਲ-ਬੋਲ ਕੇ ਲੋਕਾਂ ਤੋਂ ਪੈਸੇ ਬਰੁਸ਼ਦੇ ਨੂੰ? ਦੱਸਤੀ ਸਾਰੀ ਕਰਤੂਤ ਤੇਰੀ ਮੈਨੂੰ ਤੇਰੇ ਘਰ ਵਾਲੀ ਨੇ। ਨਾ ਦੱਸ, ਮੁੰਡਾ ਕਿੱਥੇ ਦਾਖਲ ਆ ਤੇਰਾ? ਮੇਰੀਆਂ ਖਰੀਆਂ ਖਰੀਆਂ ਸੁਣ ਕੇ ਉਹਨੂੰ ਕੋਈ ਜਵਾਬ ਨਾ ਆਇਆ ਤੇ ਕੰਨ ਝਾੜਦਾ ਪੈਰ ਘਸਾਉਂਦਾ ਹੋਇਆ ਨਿਕਲ ਗਿਆ। ਗੇਟ ਲਾ ਕੇ ਮੈਂ ਅੰਦਰ ਉਸੇ ਜਗ੍ਹਾ ਆ ਬੈਠਿਆ। ਸੋਚਣ ਲੱਗਾ ਕਿ ਇੱਕ ਗੱਲੋਂ ਤਾਂ ਠੀਕ ਹੋਇਆ ਜਿਹੜਾ ਨਵਜੋਤ ਇੱਥੋਂ ਨਿਕਲ ਗਿਆ। ਕੱਖ ਨਹੀਂ ਹੈਗਾ ਹੁਣ ਇੱਥੇ। ਨਸ਼ਿਆਂ ਨੇ ਤਾਂ ਗਾਲ ਹੀ ਛੱਡਿਆ ਪੰਜਾਬ। ਕਿਹੇ ਦਿਨ ਦੇਖਣੇ ਪੈ ਗਏ। ਨਸ਼ਿਆਂ 'ਚ ਗਰਕੇ ਜਵਾਕ ਜਣਦਿਆਂ ਦੇ ਹੀ ਗਾਟੇ ਲਾਹੀ ਜਾਂਦੇ ਆ। ਬਾਥਰੂਮ ਜਾ ਕੇ ਆਇਆ। ਮੈਂ ਨਵਜੋਤ ਵੱਲੋਂ ਕੁਝ ਸੁਰਖਰੂ ਜਿਹਾ ਮਹਿਸੂਸ ਕਰ ਰਿਹਾ ਸੀ। ਕਮ ਸੇ ਕਮ ਉਹ ਇਸ ਗੰਦੇ ਮਾਹੌਲ 'ਚੋਂ ਤਾਂ ਨਿਕਲ ਗਿਆ। ਇੱਥੇ ਸੈੱਟ ਹੋਣਾ ਤਾਂ ਵੱਖਰੀ ਗੱਲ, ਆਪਣੇ ਆਪ ਨੂੰ ਨਸ਼ਿਆਂ ਤੋਂ ਬਚਾ ਕੇ ਰੱਖਣਾ ਹੀ ਬੜਾ ਔਖਾ ਹੋਇਆ ਪਿਆ।
ਸੁਰਖਰੂ ਤਾਂ ਮੈਂ ਹੋ ਗਿਆ, ਪਰ ਇੱਕ ਚਿੰਤਾ ਹਾਲੇ ਵੀ ਅੰਦਰੋਂ ਵੱਢ-ਵੱਢ ਖਾਈ ਜਾ ਰਹੀ ਸੀ। ਸਾਡਾ ਕਿਹੜਾ ਉੱਥੇ ਕੋਈ ਰਿਸ਼ਤੇਦਾਰ ਆ ਜਿਹਦੇ ਨਾਲ ਨਵਜੋਤ ਦਾ ਕੋਈ ਢੋ ਮੇਲਾ ਬਣ ਜੇ। ਸਾਡੇ ਤਾਂ ਸਾਰੇ ਕੁਨਬੇ ਚੋਂ ਇਹ ਦੂਜਾ ਬੱਚਾ ਜਿਹੜਾ ਕੈਨੇਡਾ ਗਿਆ। 8 ਸਾਲ ਪਹਿਲਾਂ ਗਏ ਭਤੀਜੇ ਨੂੰ ਤਾਂ ਕੈਨੇਡਾ ਦੀ PR ਵੀ ਮਿਲ ਚੁੱਕੀ ਆ। ਭਰਾ ਭਰਜਾਈ ਵੀ ਦੋ ਵਾਰ ਉਹਦੇ ਕੋਲ ਹੋ ਆਏ ਆ। ਸਾਡੇ ਨਾਲ ਕਿਹੜਾ ਕੋਈ ਦੁਆ ਸਲਾਮ ਆ ਉਹਨਾਂ ਦੀ। ਫਿਰ ਏਦਾਂ ਦੇ ਆਪਣਿਆਂ ਨੂੰ ਕੀ ਕਰਨਾ, ਰਗੜ ਕੇ ਫੋੜੇ ਤੇ ਲਾਉਣਾ। ਇਹਨਾਂ ਨਾਲੋਂ ਤਾਂ 100 ਗੁਣਾ ਗੈਰ ਹੀ ਚੰਗੇ। ਗੈਰਾਂ ਦਾ ਨਾਂ ਬੁੱਲ੍ਹਾਂ ਤੇ ਆਉਂਦਿਆਂ ਹੀ ਮੇਰੀਆਂ ਅੱਖਾਂ ਸਾਹਮਣੇ ਭਾਜੀ ਮਨੋਜ ਸ਼ਰਮਾ ਦਾ ਚਿਹਰਾ ਆ ਗਿਆ। ਕੱਲ੍ਹ ਦਾ ਚਾਰ ਵਾਰ ਫੋਨ ਕਰ ਚੁੱਕਾ ਕਿ ਨਵਜੋਤ ਤੁਹਾਡੇ ਕੋਲ ਕੈਨੇਡਾ ਆ ਰਿਹਾ। ਉਹਨਾਂ ਫੋਨ ਹੀ ਨਹੀਂ ਚੁੱਕਿਆ। ਹਾਰ ਕੇ ਮੈਸੇਜ ਕੀਤਾ। ਮੈਸੇਜ ਉਹਨਾਂ ਸੀਨ ਤਾਂ ਕਰ ਲਿਆ, ਪਰ ਜਵਾਬ ਕੋਈ ਨਾ ਦਿੱਤਾ। ਮੇਰੇ ਦਿਲ ਨੂੰ ਡੋਬੂ ਪੈ ਰਹੇ ਆ। ਸੋਹਲ ਜਿਹਾ ਨਵਜੋਤ ਪਰਾਏ ਮੁਲਕ ਵਿੱਚ ਕਿਵੇਂ ਸੈਟਿੰਗ ਕਰੇਗਾ? ਇੰਨੇ ਨੂੰ ਰੇਨੂ ਰੋਟੀ ਲੈ ਆਈ। ਆਪਾਂ ਰੋਟੀ ਖਾਧੀ। ਉਹ ਭਾਂਡਾ ਟੀਂਡਾ ਰਸੋਈ 'ਚ ਰੱਖ ਕੇ ਇਹ ਕਹਿੰਦਿਆਂ ਬਾਹਰ ਵਗ ਗਈ ਕਿ ਮੈਂ ਪ੍ਰਵੀਨ ਕਿਉਂ ਹੋ ਆਵਾਂ, ਤੁਸੀਂ ਭੋਰਾ ਆਰਾਮ ਕਰ ਲਓ। ਨੀਂਦ ਮੈਨੂੰ ਕਿੱਥੋਂ ਆਉਣੀ ਸੀ? ਮੈਂ ਬੈੱਡ ਤੇ ਲੇਟਿਆ ਭਾਜੀ ਮਨੋਜ ਬਾਰੇ ਸੋਚਣ ਲੱਗਾ। ਬਚਪਨ ਦੇ ਥੁੜਾਂ ਮਾਰੇ ਦਿਨ ਫਿਲਮ ਦੀ ਤਰ੍ਹਾਂ ਇੱਕ ਇੱਕ ਕਰਕੇ ਮੇਰੇ ਸਾਹਮਣਿਓਂ ਗੁਜ਼ਰਨ ਲੱਗੇ। 10ਵੀਂ ਮੈਂ ਖਰੇ ਨੰਬਰਾਂ ਨਾਲ ਜਮਾਤ 'ਚੋਂ ਅੱਵਲ ਰਹਿ ਕੇ ਪਾਸ ਕਰ ਲਈ ਸੀ। 10ਵੀਂ ਤੋਂ ਬਾਅਦ ਪੋਲੀਟੈਕਨਿਕ ਦੇ ਡਿਪਲੋਮੇ ਲਈ ਟੈਸਟ ਭਰ ਦਿੱਤਾ। ਅਸਲ ਵਿੱਚ ਸਾਡੇ ਪਿੰਡ ਦੇ ਬਹੁਤੇ ਨੌਕਰੀ ਪੇਸ਼ਾ ਇਸੇ ਡਿਪਲੋਮੇ ਰਸਤਿਓਂ ਹੀ ਨੌਕਰੀਆਂ ਤੇ ਆਏ ਸਨ। ਟੈਸਟ ਦੀ ਤਿਆਰੀ ਲਈ ਕਿਤਾਬ ਵੀ ਨਹੀਂ ਸੀ, ਉਹ ਵੀ ਕਿਸੇ ਕੋਲੋਂ ਮੰਗ ਕੇ ਬੁੱਤਾ ਲਾਹਿਆ। 2 ਮਹੀਨੇ ਬਾਅਦ ਆਏ ਨਤੀਜੇ 'ਚੋਂ ਮੈਂ ਵਧੀਆ ਅੰਕ ਲੈ ਕੇ ਪਾਸ ਹੋ ਗਿਆ। ਦੱਸੀ ਮਿਤੀ ਅਨੁਸਾਰ ਸਾਰੇ ਕਾਗਜ਼ ਪੱਤਰ ਲੈ ਕੇ ਚੰਡੀਗੜ੍ਹ ਸੈਕਟਰ 32 ਇੰਟਰਵਿਊ ਦੇਣ ਚੱਲ ਪਿਆ। ਚੰਡੀਗੜ੍ਹ ਦੀਆਂ ਗਗਨ ਚੁੰਬਵੀਆਂ ਇਮਾਰਤਾਂ, ਚੌੜੀਆਂ ਲਿਸ਼-ਲਿਸ਼ ਕਰਦੀਆਂ ਸੜਕਾਂ ਤੇ ਮਾਡਰਨ ਜਿਹੇ ਲੋਕ ਦੇਖ ਕੇ ਮੈਂ ਕਿਸੇ ਹੋਰ ਹੀ ਦੁਨੀਆ 'ਚੋਂ ਆ ਗਿਆ ਲੱਗਦਾ ਸੀ। ਰਜਿਸਟ੍ਰੇਸ਼ਨ ਕਰਾਉਣ ਉਪਰੰਤ ਸਰਟੀਫਿਕੇਟ ਚੈੱਕ ਕਰਾਉਣ ਲਈ ਲਾਈਨ 'ਚ ਲੱਗ ਗਿਆ। ਨਾਲ ਦੇ ਬੈਂਚ ਤੇ ਦਾਖਲਾ ਫੀਸ 350 ਸੁਣ ਕੇ ਮੈਨੂੰ ਹੌਸਲਾ ਜਿਹਾ ਹੋ ਗਿਆ। ਇੰਨੇ ਕੁ ਪੈਸੇ ਤਾਂ ਮੇਰੇ ਬੋਝੇ 'ਚ ਸੀਗੇ। ਸਰਟੀਫਿਕੇਟ ਚੈੱਕ ਕਰਨ ਵਾਲੇ ਨੇ ਰਿਹਾਇਸ਼ੀ ਸਰਟੀਫਿਕੇਟ ਨਾ ਹੋਣ ਕਰਕੇ ਮੈਨੂੰ ਇਹ ਕਹਿੰਦਿਆਂ ਵਾਪਸ ਮੋੜ ਦਿੱਤਾ ਕਿ ਇਹਦੇ ਤੋਂ ਬਿਨਾਂ ਦਾਖਲਾ ਨਹੀਂ ਹੋਣਾ। ਮੇਰੀ ਸਾਰੀ ਖੁਸ਼ੀ ਨੂੰ ਥਾਈਂ ਬ੍ਰੇਕ ਲੱਗ ਗਈ। ਜਦੋਂ ਕੀਤੇ ਮਿੰਨਤ ਤਰਲੇ ਦਾ ਵੀ ਕੋਈ ਅਸਰ ਨਾ ਹੋਇਆ ਤਾਂ ਬੱਸ ਸਟੈਂਡ ਵੱਲ ਨੂੰ ਮੂੰਹ ਕਰ ਲਿਆ। ਉੱਥੇ ਬੈਂਚ ਤੇ ਬੈਠ ਕੇ ਘਰੋਂ ਲਿਆਂਦੇ ਪਰੌਂਠੇ ਅਚਾਰ ਨਾਲ ਖਾ ਕੇ ਵਾਪਸ ਆ ਗਿਆ।
ਭੱਜ ਨੱਠ ਕਰਕੇ ਕਚਹਿਰੀਓਂ ਰਿਹਾਇਸ਼ੀ ਸਰਟੀਫਿਕੇਟ ਬਣਾ ਲਿਆ। ਅਗਲੇ ਦਿਨ ਮੈਨੂੰ ਪ੍ਰਾਈਵੇਟ ਕਾਲਜ ਵਿੱਚ ਇਲੈਕਟ੍ਰੀਕਲ ਵਿੱਚ ਸੀਟ ਮਿਲੀ। ਸਰਟੀਫਿਕੇਟ ਸਾਰੇ ਠੀਕ ਸਨ। ਜਦੋਂ ਦਾਖਲਾ ਫੀਸ ਜਮ੍ਹਾਂ ਕਰਾਉਣ ਦੀ ਵਾਰੀ ਆਈ ਤਾਂ ਦਾਖਲਾ ਫੀਸ 1950 ਸੁਣ ਕੇ ਮੇਰੇ ਹੋਸ਼ ਉੱਡ ਗਏ। ਮੇਰੇ ਕੋਲ ਇੰਨੇ ਪੈਸੇ ਕਿੱਥੇ ਸਨ? ਨਿਰਾਸ਼ਾ ਹੱਥ ਲੈ ਕੇ ਫਿਰ ਵਾਪਸ ਆ ਗਿਆ। ਮੰਜੇ ਤੇ ਹੱਡੀਆਂ ਦੀ ਮੁੱਠ ਬਣੇ ਬੈਠੇ ਬਾਪੂ ਨਾਲ ਓਦਰੇ ਜਿਹੇ ਹੋਣ ਦਾ ਖਿਆਲ ਸਾਂਝਾ ਕੀਤਾ। ਬਾਪੂ ਨੇ ਆਪਣੇ ਭਤੀਜੇ ਅਮਰੀਕ ਕੰਨੀ ਭੇਜਿਆ, ਜਿਹੜਾ ਕੁਝ ਦਿਨ ਪਹਿਲਾਂ ਫੌਜ ਚੋਂ ਪੈਨਸ਼ਨੀਆ ਹੋ ਕੇ ਘਰੇ ਆਇਆ ਸੀ। ਸਕਿਆਂ ਭਰਾਵਾਂ ਨੇ ਤਾਂ ਉਂਝ ਹੀ ਮੂੰਹ ਮੋੜਿਆ ਹੋਇਆ ਸੀ ਸਾਥੋਂ। ਅਮਰੀਕ ਭਾਜੀ ਕੋਲੋਂ ਜਦੋਂ ਮੈਂ ਦਾਖਲੇ ਲਈ ਪੈਸਿਆਂ ਦੀ ਮੰਗ ਕੀਤੀ ਤਾਂ ਉਹਦਾ ਦੋ ਟੁੱਕ ਉੱਤਰ ਸੀ, "ਪੈਸੇ ਤਾਂ ਮੇਰੇ ਕੋਲ ਕਾਕਾ ਹੈਗੇ ਆ, ਪਰ ਮੈਂ ਦੇ ਨਹੀਂ ਸਕਦਾ।" ਮੈਂ ਕੁਝ ਨਾ ਬੋਲਿਆ। ਉਹਨੇ ਆਪ ਹੀ ਗੱਲ ਅਗਾਂਹ ਤੋਰੀ, "ਦਰਅਸਲ ਮੈਂ ਮੇਰੇ ਵਾਲੀ ਪੈਲੀ ਨਾਲ ਲੱਗਦਾ ਖੇਤ ਲੈਣਾ। ਤੈਨੂੰ ਪੈਸੇ ਦੇ ਦਿੱਤੇ ਤਾਂ ਮੇਰੀ ਰਕਮ ਟੁੱਟ ਜਾਊ ਭਾਈ, ਕੋਈ ਹੋਰ ਦਰ ਦੇਖ ਲੈ।" ਮੈਂ ਬਿਨਾਂ ਹਾਂ ਹੂੰ ਕਰਿਆਂ ਘਰੇ ਆ ਗਿਆ। ਹੋਰ ਕੋਈ ਦਰ ਖੜਕਾਉਣ ਨੂੰ ਮੇਰਾ ਮਨ ਨਾ ਮੰਨਿਆ। ਕੁਝ ਦਿਨ ਘਰੇ ਨਿਰਾਸ਼ਾ 'ਚ ਬੈਠਾ ਰਿਹਾ। ਇੱਕ ਦਿਨ ਸਵੇਰੇ ਸਵੇਰੇ ਧਰਮਾ ਪਹਾੜੀਆ ਮੈਨੂੰ ਆਪਣੇ ਨਾਲ ਦਿਹਾੜੀ ਤੇ ਲੈ ਗਿਆ। ਉਹਦਾ ਪੱਕਾ ਮਜ਼ਦੂਰ ਛੁੱਟੀ ਕਰ ਗਿਆ ਸੀ। ਧਰਮਾ ਨਲਕੇ ਲਾਉਣ ਦਾ ਕੰਮ ਕਰਦਾ ਸੀ। ਦਿਹਾੜੀ ਤਾਂ ਇੱਥੋਂ ਮੈਨੂੰ ਆਮ ਨਾਲੋਂ ਡੂਢੀ ਮਿਲੀ, ਪਰ ਰੱਸਾ ਖਿੱਚਦੇ ਦੀਆਂ ਮੇਰੀਆਂ ਵੱਖੀਆਂ ਰਹਿ ਗਈਆਂ। ਹੱਥ ਜਵਾਬ ਦੇ ਗਏ। ਹਥੇਲੀਆਂ ਤੇ ਰਟਨਾਂ ਦੇ ਨਾਲ-ਨਾਲ ਛਾਲੇ ਵੀ ਪੈ ਗਏ। ਮੈਂ ਇਹ ਸਾਰਾ ਕੁਝ ਧਰਮੇ ਨੂੰ ਜ਼ਾਹਰ ਨਾ ਹੋਣ ਦਿੱਤਾ। ਸਿਰ ਤੇ ਬੱਧਾ ਸਾਫਾ ਲਾਹ ਕੇ ਹੱਥਾਂ ਤੇ ਵਲੇਟੇ ਰੱਸਾ ਖਿੱਚਦਾ ਰਿਹਾ। ਸ਼ਾਮ ਨੂੰ ਦਿਹਾੜੀ ਨਕਦ ਮਿਲੀ ਤੇ ਧਰਮੇ ਨੇ ਅਗਲੇ ਦਿਨ ਵੀ ਆਉਣ ਲਈ ਕਹਿ ਦਿੱਤਾ। ਜ਼ੋਰ ਤਾਂ ਮੇਰਾ ਵਾਹਵਾ ਲੱਗਾ, ਪਰ ਨਕਦ ਮਿਲੀ ਦਿਹਾੜੀ ਨੇ ਸਾਰੀ ਥਕਾਨ ਲਾਹ ਦਿੱਤੀ ਸੀ। ਮੈਂ ਪੱਕੇ ਤੌਰ ਤੇ ਧਰਮੇ ਨਾਲ ਨਲਕੇ ਲਾਉਣ ਦੇ ਕੰਮ ਤੇ ਜਾਣ ਲੱਗਾ। ਉਹਨੀਂ ਦਿਨੀਂ ਲੋਕ ਧੜਾ-ਧੜ ਕੈਵਿਟੀਆਂ ਲਗਵਾ ਰਹੇ ਸਨ। ਕੁਝ ਦਿਨਾਂ ਵਿੱਚ ਹੀ ਮੈਂ ਧਰਮੇ ਕੋਲੋਂ ਇਹ ਕੰਮ ਸਿੱਖ ਲਿਆ। ਬੈੱਡ ਦੀ ਢੋਅ ਤੇ ਪਿਆ ਮੋਬਾਈਲ ਫੋਨ ਜ਼ੋਰ ਦੇਣੀ ਗੂੰਜਿਆ। ਮੇਰੀਆਂ ਸੋਚਾਂ ਦੀ ਲੜੀ ਟੁੱਟ ਗਈ। ਮੈਂ ਫਟਾਫਟ ਮੋਬਾਈਲ ਔਨ ਕਰਕੇ ਦੇਖਣ ਲੱਗਾ, ਮਤਾਂ ਮਨੋਜ ਭਾਜੀ ਦਾ ਹੀ ਫੋਨ ਨਾ ਹੋਵੇ, ਪਰ ਇਹ ਤਾਂ ਕੰਪਨੀ ਵਾਲਿਆਂ ਦਾ ਮੈਸੇਜ ਸੀ। ਸਕਰੀਨ ਬੰਦ ਕਰਕੇ ਮੈਂ ਫੋਨ ਉਸੇ ਜਗ੍ਹਾ ਟਿਕਾ ਦਿੱਤਾ। ਹੌਲੀ-ਹੌਲੀ ਮੈਂ ਆਪ ਕੈਵਿਟੀਆਂ ਲਾਉਣ ਲੱਗ ਪਿਆ। ਹੱਥ ਮੇਰਾ ਕਾਫ਼ੀ ਛੋਹਲਾ ਹੋ ਗਿਆ। ਜੇਕਰ ਮਾਲਕ ਨਲਕੇ ਦਾ ਸਮਾਨ ਸਹੀ ਸਮੇਂ ਤੇ ਪੁੱਜਦਾ ਕਰ ਦਿੰਦੇ ਤਾਂ ਮੈਂ 4 ਵਜੇ ਤੱਕ ਨਲਕਾ ਗੱਡ ਕੇ ਵਿਹਲਾ ਹੋ ਜਾਂਦਾ। ਪੈਸੇ ਸੋਹਣੇ ਬਣਨ ਲੱਗ ਪਏ ਸਨ, ਪਰ ਇਹ ਕੰਮ ਮੈਨੂੰ ਮੇਰੀ ਮੰਜ਼ਿਲ ਨਾ ਜਾਪਿਆ। ਪੈਸੇ ਪੜ੍ਹਾਈ ਲਈ ਜੋੜ ਕੇ ਮੈਂ ਅਗਲੇ ਸਾਲ ਫਿਰ JET ਦਾ ਟੈਸਟ ਦਿੱਤਾ। ਨੰਬਰ ਮੇਰੇ ਪਹਿਲਾਂ ਨਾਲੋਂ ਵੀ ਜ਼ਿਆਦਾ ਆਏ। ਦਾਖਲੇ ਬਾਰੇ ਮੇਰਾ ਤਜਰਬਾ ਪਿਛਲੇ ਸਾਲ ਦੇ ਧੱਕੇ ਖਾ ਕੇ ਵਧੀਆ ਬਣ ਗਿਆ ਸੀ। ਪਹਿਲੀ ਕੌਂਸਲਿੰਗ ਵਿੱਚ ਹੀ ਮੈਨੂੰ ਸਿਵਲ ਦੀ ਮੇਰੀ ਮਨਪਸੰਦ ਸੀਟ ਮਿਲ ਗਈ। ਪੜ੍ਹਾਈ ਦਾ ਸਿਲਸਿਲਾ ਸ਼ੁਰੂ ਹੋ ਗਿਆ।
ਜਿਵੇਂ-ਜਿਵੇਂ ਪਹਿਲਾ ਸਮੈਸਟਰ ਪੂਰਾ ਹੋਣ ਵੱਲ ਵਧ ਰਿਹਾ ਸੀ, ਪੜ੍ਹਾਈ ਲਈ ਜੋੜ ਕੇ ਰੱਖੇ ਪੈਸੇ ਮੁੱਕਦੇ ਜਾ ਰਹੇ ਸਨ। ਪਹਿਲੇ ਸਮੈਸਟਰ ਤੱਕ ਹੀ ਮੇਰਾ ਦਿਵਾਲਾ ਨਿਕਲਣ ਲੱਗਾ। ਅੜ ਥੜ ਕੇ ਮੈਂ ਦੋ ਸਮੈਸਟਰ ਵਧੀਆ ਅੰਕਾਂ ਨਾਲ ਪਾਸ ਕਰ ਗਿਆ, ਪਰ ਤੀਸਰੇ ਚੋਂ ਦੋ ਸਪਲੀਆਂ ਆ ਗਈਆਂ। ਸਪਲੀਆਂ ਆਉਣ ਦਾ ਕਾਰਨ ਮੇਰੇ ਕੋਲ ਇਲੈਕਟ੍ਰੋਨਿਕ ਕੈਲਕੂਲੇਟਰ ਦਾ ਨਾ ਹੋਣਾ ਸੀ। ਜ਼ਿੰਦਗੀ ਉਦਾਸੀ ਨਾਲ ਭਰਨ ਲੱਗੀ। ਇੱਕ ਵਾਰ ਤਾਂ ਮਨ ਕੀਤਾ ਕਿ ਪੜ੍ਹਾਈ ਛੱਡ ਕੇ ਫਿਰ ਨਲਕੇ ਲਾਉਣ ਲੱਗ ਪਵਾਂ। ਜ਼ਿੰਦਗੀ ਬੇਸੁਰ ਤੇ ਬੇਤਾਲ ਜਿਹੀ ਹੀ ਲੰਘ ਰਹੀ ਸੀ। ਇਹੋ ਜਿਹੇ ਆਲਮ ਵਿੱਚ ਵੀ ਮੈਂ ਇੱਕ ਰੂਟੀਨ ਨਾ ਟੁੱਟਣ ਦਿੱਤੀ। ਉਹ ਸੀ ਹਰ ਰੋਜ਼ ਮਨੋਜ ਭਾਜੀ ਕਿਉਂ ਅਖਬਾਰ ਪੜ੍ਹਨ ਜਾਣਾ। ਇੱਕ ਦਿਨ ਬੁਝੇ ਮਨ ਨਾਲ ਅਖਬਾਰ ਦੇ ਪੰਨੇ ਪਲਟਦੇ ਨੂੰ ਮਨੋਜ ਭਾਜੀ ਦੇ ਛੋਟੇ ਭਰਾ ਮੁਕੇਸ਼ ਨੇ ਦੇਖ ਲਿਆ। ਮੇਰੇ ਮਨ ਦੀ ਬਾਤ ਸੁਣਦਿਆਂ ਜਦੋਂ ਉਹਨੂੰ ਆਈਆਂ ਸਪਲੀਆਂ ਦਾ ਪਤਾ ਲੱਗਾ ਤਾਂ ਭੜਕ ਪਿਆ। ਇਹ ਕਿੱਦਾਂ ਹੋ ਗਿਆ? ਸਪਲੀਆਂ, ਉਹ ਵੀ ਤੇਰੀਆਂ? ਤੂੰ ਜ਼ਰੂਰ ਕੁੜੀਆਂ ਚਿੜੀਆਂ ਦੇ ਚੱਕਰ 'ਚ ਫਸ ਗਿਆ ਹੋਣਾ। ਅਸਲੀਅਤ ਸੁਣਦਿਆਂ ਜਦੋਂ ਉਸਨੇ ਮੇਰੀਆਂ ਅੱਖਾਂ ਦੇ ਭਰੇ ਹੋਏ ਕੋਏ ਤੱਕੇ ਤਾਂ ਹੋਰ ਤਲਖ ਹੋ ਗਿਆ। ਅੱਛਾ, ਇਹ ਗੱਲ ਸੀ। ਤੇਰੇ ਕੋਲੋਂ ਪਹਿਲਾਂ ਦੱਸ ਮਰ ਨਹੀਂ ਹੋਇਆ ਨਾ, ਕੈਲਕੂਲੇਟਰ ਲੱਖ ਦਾ ਆਉਣਾ ਸੀ। ਕਾਪੀ ਚੱਕ ਤੇ ਪਤਾ ਨੋਟ ਕਰ ਮਨੋਜ ਭਾ ਦਾ। ਪੜ੍ਹਾਈ ਸੰਬੰਧੀ ਕਿਸੇ ਵੀ ਚੀਜ਼ ਦੀ ਲੋੜ ਹੋਵੇ ਤਾਂ ਬੇਝਿਜਕ ਲਿਖ ਦੇਈਂ ਉਹਨੂੰ। ਬਸ ਉਸ ਦਿਨ ਤੋਂ ਮੈਂ ਮਨੋਜ ਭਾਜੀ ਨਾਲ ਜੁੜ ਗਿਆ ਸੀ। ਮੇਰੀ ਪਹਿਲੀ ਚਿੱਠੀ ਤੇ ਹੀ ਕਾਲਜ ਪਤੇ ਤੇ ਅੱਵਲ ਦਰਜੇ ਦਾ ਕੈਲਕੂਲੇਟਰ ਮੇਰੇ ਹੱਥਾਂ 'ਚ ਸੀ। ਉਹ ਵਿੱਚ ਵਿਚਾਲੇ ਮੇਰੀ ਫੀਸ ਵੀ ਭਰਦੇ ਰਹੇ, ਪਰ ਅੱਜ ਤਾਂ ਹੱਦ ਹੀ ਹੋ ਗਈ ਸੀ। ਕੋਈ ਰਿਸਪਾਂਸ ਨਹੀਂ ਸੀ ਆਇਆ ਭਾਜੀ ਵੱਲੋਂ, ਨਾ ਕੋਈ ਫੋਨ ਕਾਲ, ਨਾ ਸੁਨੇਹੇ ਦਾ ਜਵਾਬ। ਇੱਕ ਵਾਰ ਤਾਂ ਮੈਨੂੰ ਉਹਨਾਂ ਦੇ ਵਿਵਹਾਰ ਤੋਂ ਆਪਣੇ ਸਕੇ ਸਤਰੇ ਯਾਦ ਆ ਗਏ। ਇੰਨਾ ਵੀ ਬਿਜ਼ੀ ਹੋਣਾ ਕੀ ਹੋਇਆ, ਆਖਰ ਕੀ ਜਵਾਬ ਹੀ ਨਹੀਂ ਦੇਣਾ? ਅਗਲੇ ਦੀ ਭਾਵੇਂ ਜਾਨ ਤੇ ਬਣੀ ਹੋਵੇ। ਰੇਨੂ ਗੁਆਂਢੀਆਂ ਦਿਓਂ ਖਾਸਾ ਚਿਰ ਲਾ ਕੇ ਮੁੜੀ ਸੀ। ਰੋਟੀ ਪਾਣੀ ਉਹਨੇ ਮਿੰਟਾਂ ਸਕਿੰਟਾਂ 'ਚ ਹੀ ਲਿਆ ਅੱਗੇ ਧਰਿਆ। ਰੋਟੀ ਖਾ ਕੇ ਆਪਾਂ ਵਿਹਲੇ ਹੋ ਗਏ। ਰੇਨੂ ਰਸੋਈ 'ਚ ਜਾ ਵੜੀ। ਸਮਾਂ ਰਾਤ ਦੇ 11 ਵੱਜ ਰਹੇ ਸਨ। ਬੈੱਡ ਤੇ ਬੈਠਿਆਂ ਸਾਡਾ ਦੋਵਾਂ ਦਾ ਧਿਆਨ ਨਵਜੋਤ ਵੱਲੇ ਹੀ ਲੱਗਿਆ ਹੋਇਆ ਸੀ। ਰੇਨੂ ਨੂੰ ਮੈਂ ਬਥੇਰਾ ਕਿਹਾ ਕਿ ਲੱਕ ਸਿੱਧਾ ਕਰ ਲੈ, ਪਰ ਕਿੱਥੇ। ਮੈਨੂੰ ਹੌਸਲਾ ਦੇਣ ਵਾਲੀ ਦੀ ਆਪਣੀ ਜ਼ਬਾਨ ਵੀ ਤਾਲੂ ਨਾਲ ਲੱਗ ਗਈ ਸੀ। ਮਨ ਭਰਿਆ ਪਿਆ ਸੀ ਉਹਦਾ। ਨਵਜੋਤ ਨੂੰ ਤਾਂ ਜਹਾਜ਼ੇ ਉਤਰੇ ਨੂੰ ਵੀ 3-4 ਘੰਟੇ ਤੋਂ ਵੱਧ ਦਾ ਸਮਾਂ ਹੋ ਗਿਆ ਸੀ। ਸਾਡੀ ਚਿੰਤਾ ਦੂਣ ਸਵਾਈ ਹੋਈ ਜਾ ਰਹੀ ਸੀ। ਰੇਨੂ ਨੇ ਚੁੱਪੀ ਤੋੜੀ। "ਉੱਦਾਂ ਰੌਲੀ ਪਾਉਂਦੇ ਰਹਿੰਦੇ ਆ ਬਈ ਮੈਨੂੰ ਸਾਰੀ ਦੁਨੀਆ ਦੇ ਪੜ੍ਹਨੇ ਲਿਖਣੇ ਵਾਲੇ ਜਾਣਦੇ ਆ। ਹੁਣ ਕਰੋ ਨਾ ਕੋਈ ਹੀਲਾ ਵਸੀਲਾ। ਮੇਰਾ ਭੋਲੂ ਜਿਹਾ ਪਤਾ ਨਹੀਂ ਕਿਹੋ ਜਿਹੀ ਹਾਲਤ 'ਚ ਹੋਣਾ।" ਇਹ ਕਹਿੰਦਿਆਂ ਉਹਦਾ ਰੋਣਾ ਨਿਕਲ ਗਿਆ। ਮੇਰੇ ਕੋਲ ਉਹਦੀ ਗੱਲ ਦਾ ਕੋਈ ਜਵਾਬ ਨਹੀਂ ਸੀ। ਮੈਂ ਉੱਠ ਕੇ ਬਾਥਰੂਮ 'ਚ ਆ ਵੜਿਆ। ਹੰਝੂਆਂ ਨਾਲ ਭਰੀਆਂ ਅੱਖਾਂ 'ਚ ਪਾਣੀ ਦੇ ਛਿੱਟੇ ਮਾਰ-ਮਾਰ ਰੋਣ ਨੂੰ ਥੰਮਣਾ ਦੇਣ ਲੱਗਾ। ਇੰਨੇ ਨੂੰ ਬਾਹਰੋਂ ਰੇਨੂ ਦਾ ਰੌਲਾ ਸੁਣਿਆ। ਮੈਂ ਕਿਹਾ, "ਸੁਣਦੇ ਹੋ? ਬਾਹਰ ਆਓ ਛੇਤੀ, ਮਨੋਜ ਭਾਜੀ ਦਾ ਫੋਨ ਆ ਰਿਹਾ।"
ਮੈਂ ਝੱਬੇ ਦੇਣੇ ਬਾਹਰ ਆ ਕੇ ਫੋਨ ਔਨ ਕਰ ਕੰਨ ਨੂੰ ਲਾ ਲਿਆ। ਹੈਲੋ ਭਾਜੀ, ਸਤਿ ਸ਼੍ਰੀ ਅਕਾਲ। ਪਾਪਾ ਜੀ, ਮੈਂ ਆਂ ਨਵਜੋਤ, ਅੰਕਲ ਦੇ ਫੋਨ ਤੋਂ ਫੋਨ ਕਰ ਰਿਹਾ। ਠੀਕ ਠਾਕ ਪੁੱਜ ਗਿਆ ਮੈਂ। ਅੱਛਾ ਅੱਛਾ, ਸ਼ੁਕਰ ਆ ਪ੍ਰਮਾਤਮਾ ਦਾ। ਤੇਰੇ ਫੋਨ ਨੂੰ ਕੀ ਹੋ ਗਿਆ ਸੀ ਪੁੱਤ? ਸਾਡੀ ਸਵੇਰ ਦੀ ਜਾਨ ਮੁੱਠੀ 'ਚ ਆਈ ਹੋਈ ਸੀ, ਕੋਈ ਥਹੁ ਪਤਾ ਨਹੀਂ ਸੀ ਆ ਰਿਹਾ, ਨਾ ਤੇਰੇ ਵੱਲੋਂ ਨਾ ਮਨੋਜ ਭਾਜੀ ਵੱਲੋਂ। ਮੇਰਾ ਫੋਨ ਪਾਪਾ ਜੀ ਰਿਸਪੌਂਡ ਨਹੀਂ ਸੀ ਕਰ ਰਿਹਾ, ਔਨ ਆਫ ਕਰਕੇ ਵੀ ਦੇਖ ਚੁੱਕਾ। ਜਦੋਂ ਮੈਂ ਜਹਾਜ਼ ਉਤਰ ਕੇ ਸਾਰਾ ਕਾਰ ਵਿਹਾਰ ਨਿਪਟਾ ਬਾਹਰ ਆਇਆ ਤਾਂ ਅੰਕਲ ਮੇਰੀ ਵੇਟ ਕਰ ਰਹੇ ਸੀ। ਬੜੇ ਇਤਫਾਕ ਨਾਲ ਮਿਲੇ ਮੈਨੂੰ। ਕਹਿੰਦੇ, ਯਾਰ, ਕੱਲ੍ਹ ਦੀਆਂ ਮੇਰੀਆਂ ਦੋ ਤਿੰਨ ਬੜੀਆਂ ਅਰਜੈਂਟ ਮੀਟਿੰਗਾਂ ਚੱਲ ਰਹੀਆਂ, ਤੇਰੇ ਪਾਪਾ ਨੂੰ ਵੀ ਫੋਨ ਨਹੀਂ ਕਰ ਹੋਇਆ। ਚੱਲ ਹੁਣ ਘਰ ਚੱਲਦੇ ਆਂ, ਫਰੈਸ਼ ਹੋ ਕੇ ਫਿਰ ਗੱਲ ਕਰਾਈਂ ਪਾਪਾ ਨਾਲ ਮੇਰੀ। ਅੱਛਾ, ਹੁਣ ਕਿੱਥੇ ਨੇ ਭਾਜੀ? ਮੇਰੀ ਆਵਾਜ਼ ਘੁਘਿਆਉਣ ਲੱਗ ਪਈ। ਫਰੈਸ਼ ਹੋਣ ਗਏ ਸੀ, ਆ ਲਓ, ਆ ਗਏ, ਕਰ ਲਓ ਗੱਲ। ਹੈਲੋ ਕਿੰਦੇ, ਕੀ ਹਾਲ ਆ? ਉਹ ਮੈਨੂੰ ਕੁਲਵਿੰਦਰ ਦੀ ਥਾਂ ਅਕਸਰ ਨਿੱਕ ਨਾਂ ਕਿੰਦੇ ਨਾਲ ਹੀ ਬੁਲਾਉਂਦੇ। ਠੀਕ ਆ ਭਾਜੀ, ਮੈਂ ਬਹੁਤ ਘਬਰਾ ਗਿਆ ਸੀ, ਤੁਹਾਡੇ ਨਾਲ ਰਾਬਤਾ ਨਹੀਂ ਸੀ ਹੋ ਰਿਹਾ, ਨਾਲੇ ਤੁਹਾਡੇ ਬਿਨਾਂ ਮੇਰਾ ਇੱਥੇ ਕੌਣ ਸੀ ਸੱਤ ਸਮੁੰਦਰੋਂ ਪਾਰ। ਦਿਲ ਡੁੱਬਦਾ ਜਾ ਰਿਹਾ ਸੀ ਨਵਜੋਤ ਨੂੰ ਲੈ ਕੇ। ਕਿੰਦੇ, ਬਹੁਤ ਬਿਜ਼ੀ ਲਾਈਫ ਆ ਇੱਥੇ। ਮੈਨੂੰ ਤੇਰੇ ਮੈਸੇਜ ਤੋਂ ਪਤਾ ਲੱਗ ਗਿਆ ਸੀ ਸਾਰੀ ਸਿਚੁਏਸ਼ਨ ਦਾ, ਬਸ ਕੰਟੈਕਟ ਨਹੀਂ ਕਰ ਸਕਿਆ। ਐਡਜਸਟਮੈਂਟ ਤਾਂ ਬਣਾ ਲਈ ਸੀ ਮੈਂ ਮਨ 'ਚ। ਹੁਣ ਤੂੰ ਘਬਰਾਈਂ ਨਾ, ਸਮਝ ਲੈ ਨਵਜੋਤ ਆਪਣੇ ਘਰੇ ਬੈਠਾ। ਭਾਜੀ, ਤੁਹਾਡੇ ਬੜੇ ਅਹਿਸਾਨ ਨੇ ਮੇਰੇ ਤੇ। ਜੇ ਪੋਲੀਟੈਕਨਿਕ ਵੇਲੇ ਤੁਸਾਂ ਮੇਰੀ ਬਾਂਹ ਨਾ ਫੜੀ ਹੁੰਦੀ ਤਾਂ ਨਵਜੋਤ ਨੇ ਅੱਜ ਕੈਨੇਡਾ ਨਹੀਂ ਸੀ ਪੁੱਜ ਸਕਣਾ। ਨਾਲ ਦੇ ਜੰਮੇ ਵੀ ਪੱਲਾ ਛੁਡਾ ਗਏ ਸੀ ਮੈਥੋਂ। ਮੈਂ ਜਾਂ ਮੇਰਾ ਖੁਦਾ ਜਾਣਦਾ ਤੁਸੀਂ ਕਿੱਦਾਂ ਨਿਭੇ ਆ ਮੇਰੇ ਨਾਲ। ਉਹ ਨਿਭਦਾ ਕਿਵੇਂ ਨਾ ਮੈਂ, ਤੂੰ ਮੇਰਾ ਛੋਟਾ ਭਰਾ ਨਹੀਂ ਸੀ? ਲੈ, ਗੱਲ ਕਰ ਨਵਜੋਤ ਨਾਲ। ਮੋਬਾਈਲ ਉਹਨਾਂ ਨਵਜੋਤ ਨੂੰ ਫੜਾ ਦਿੱਤਾ। ਭਾਜੀ ਵੱਲੋਂ ਅਪਣੱਤ ਨਾਲ ਕਿਹਾ ਛੋਟਾ ਭਰਾ ਸੁਣ ਕੇ ਮੇਰੀਆਂ ਤਾਹਾਂ ਨਿਕਲ ਗਈਆਂ। ਨਵਜੋਤ ਹੈਲੋ ਪਾਪਾ, ਹੈਲੋ ਪਾਪਾ ਕਰੀ ਜਾ ਰਿਹਾ ਸੀ ਤੇ ਮੇਰੇ ਮੂੰਹੋਂ ਭੁੱਬਾਂ ਤੋਂ ਸਿਵਾਏ ਕੋਈ ਸ਼ਬਦ ਨਹੀਂ ਸੀ ਨਿਕਲ ਰਿਹਾ। ਸੋ ਦੋਸਤੋ, ਮੁਸੀਬਤ ਵਿੱਚ ਬਾਂਹ ਫੜਨ ਵਾਲਾ ਰਿਸ਼ਤਾ ਹੀ ਸੱਚਾ ਹੁੰਦਾ ਤੇ ਸਕਿਆਂ ਨਾਲੋਂ ਕਿਤੇ ਵੱਧ ਹੁੰਦਾ। ਤੁਹਾਨੂੰ ਕੀ ਲੱਗਦਾ ਹੈ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸਿਓ। ਚੰਗੀ ਲੱਗੀ ਕਹਾਣੀ, ਲਾਈਕ ਕਰਕੇ ਸ਼ੇਅਰ ਵੀ ਜ਼ਰੂਰ ਕਰਿਓ ਤੇ ਜੇਕਰ ਚੈਨਲ ਨੂੰ ਪਹਿ